ਯੁੱਧ ਨਸ਼ਿਆਂ ਦੇ ਵਿਰੁੱਧ ਔਰ ਜਿਹੜੀਆਂ ਸਰਕਾਰੀ ਜ਼ਮੀਨਾਂ ਤੇ ਨਜਾਇਜ਼ ਉਸਾਰੀਆਂ ਨੇ, ਉਸ ਤੇ ਪੰਜਾਬ ਸਰਕਾਰ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਔਰ ਕਈ ਸ਼ਹਿਰਾਂ ਦੇ ਵਿੱਚ ਜਿਹੜੇ ਘਰਾਂ ਤੇ ਨਸ਼ਾ ਤਸਕਰਾਂ ਦੇ ਘਰ ਸਨ, ਉਹਨਾਂ ਤੇ ਔਰ ਨਜਾਇਜ਼ ਜਿਹੜੀਆਂ ਉਸਾਰੀਆਂ ਕੀਤੀਆਂ ਹੋਈਆਂ ਸੀ, ਉਹਨਾਂ ਤੇ ਸਰਕਾਰ ਦੇ ਵੱਲੋਂ ਬੁਲਡੋਜ਼ਰ ਚਲਾਇਆ ਗਿਆ। ਔਰ ਪਹਿਲੀਆਂ ਤਸਵੀਰਾਂ ਔਰ ਪਹਿਲੀ ਕਾਰਵਾਈ ਜ਼ਿਲ੍ਹਾ ਸ਼੍ਰੀ Muktsar ਸਾਹਿਬ ਦੇ ਪਿੰਡ ਮਦਰਸਾ ਦੇ ਵਿੱਚ ਹੋਈ ਆ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹ ਘਰ ਆ ਜਿਸ ਤੇ ਕਾਰਵਾਈ ਆ ਜਿਹੜੀ ਅ, ਪ੍ਰਸ਼ਾਸਨ ਦੇ ਵੱਲੋਂ ਕੀਤੀ ਗਈ ਆ। ਘਰ ਬਿਲਕੁਲ ਜੇਸੀਬੀ ਲਾ ਕੇ ਢਾਹ ਦਿੱਤਾ ਗਿਆ ਹੈਗਾ। ਇਹ ਘਰ ਦੀਆਂ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਔਰ ਦੱਸ ਦਈਏ ਕਿ ਇਹ ਜਾਣਕਾਰੀ ਦੇ ਅਨੁਸਾਰ ਸ਼ਾਮਲਾਟ ਦੀ ਜ਼ਮੀਨ ਤੇ ਇਹ ਘਰ ਬਣਿਆ ਹੋਇਆ ਸੀ ਔਰ ਪੰਚਾਇਤ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਮਤਾ ਪਾਇਆ ਗਿਆ ਸੀ। ਔਰ ਇਸ ਘਰ ਦੇ ਮਾਲਕ ਤੇ ਪੰਜ ਪਰਚੇ ਜਿਹੜੇ ਦਰਜ ਨੇ। ਦੱਸਿਆ ਜਾ ਰਿਹਾ ਕਿ ਨ- ਜਿਹੜੇ ਐਨਡੀਪੀਐਸ ਐਕਟ ਤਹਿਤ ਔਰ ਐਕਸਾਈਜ਼ ਦੇ ਤਹਿਤ ਪੰਜ ਪਰਚੇ ਦਰਜ ਸਨ, ਜਿਸ ਤੋਂ ਬਾਅਦ ਪ੍ਰਸ਼ਾਸਨ ਦੇ ਵੱਲੋਂ ਅੱਜ ਜਿਹੜੀ ਕਾਰਵਾਈ ਕੀਤੀ ਗਈ ਆ ਔਰ ਘਰ ਦੀ ਜੇਸੀਬੀ ਲਾ ਕੇ ਢਾਹ ਦਿੱਤਾ ਗਿਆ ਹੈਗਾ। ਇਹ ਪਹਿਲੀ ਕਾਰਵਾਈ ਜ਼ਿਲ੍ਹਾ ਸ਼੍ਰੀ Muktsar ਸਾਹਿਬ ਦੇ ਵਿੱਚ ਵੇਖਣ ਨੂੰ ਮਿਲੀ ਹੈਗੀ। ਔਰ ਦੱਸ ਦਈਏ ਕਿ ਜ਼ਿਲ੍ਹਾ ਸ਼੍ਰੀ Muktsar ਸਾਹਿਬ ਦਾ ਪਿੰਡ ਮਦਰਸੇ ਦੇ ਵਿੱਚ ਇਹ ਜਿਹੜੀ ਕਾਰਵਾਈ ਕੀਤੀ ਗਈ ਆ। ਹੋਰ ਵੀ ਕਈ ਸ਼ਹਿਰਾਂ ਦੇ ਵਿੱਚ ਕਾਰਵਾਈਆਂ ਕੀਤੀਆਂ ਗਈਆਂ ਨੇ ਜੋ ਤੁਸੀਂ ਦੇਖੀਆਂ ਨੇ। ਨਸ਼ਾ ਤਸਕਰ ਹੋਣ ਚਾਹੇ ਉਹ ਨਸ਼- ਅ, ਨਜਾਇਜ਼ ਉਸਾਰੀਆਂ ਕੀਤੀਆਂ ਹੋਣ, ਅ, ਬੁਲਡੋਜ਼ਰ ਜਿਹੜਾ ਚਲਾਇਆ ਜਾ ਰਿਹਾ ਹੈਗਾ, ਜੇਸੀਬੀਆਂ ਦੇ ਨਾਲ ਘਰ ਢਾਈ ਜਾ ਰਹੇ ਨੇ। ਔਰ ਇਹ ਜ਼ਿਲ੍ਹਾ ਸ਼੍ਰੀ Muktsar ਸਾਹਿਬ ਦਾ ਪਿੰਡ ਮਦਰਸਾ ਸੀ, ਜਿਸ ਦੇ ਵਿੱਚ ਅੱਜ ਜਿਹੜੀ ਪਹਿਲੀ ਕਾਰਵਾਈ ਹੈ ਜ਼ਿਲ੍ਹਾ ਸ਼੍ਰੀ Muktsar ਸਾਹਿਬ ਦੇ ਵਿੱਚ ਵੇਖਣ ਨੂੰ ਮਿਲੀ ਹੈ। ਪ੍ਰਸ਼ਾਸਨ ਦੇ ਵੱਲੋਂ ਇਹ ਘਰ ਆ ਜਿਹੜਾ ਜੇਸੀਬੀ ਲਾ ਕੇ ਢਾਹ ਦਿੱਤਾ ਗਿਆ ਹੈਗਾ। ਹਾਲਾਂਕਿ ਇਸ ਘਰ ਦੇ ਵਿੱਚ ਕੋਈ ਮੌਜੂਦ ਨਹੀਂ ਸੀਗਾ, ਨਹੀਂ ਰਹਿੰਦਾ ਸੀ, ਕਿਉਂਕਿ ਉਹ ਦੱਸਿਆ ਜਾ ਰਿਹਾ ਕਿ ਫਾਜ਼ਿਲਕਾ ਦੇ ਵਿੱਚ ਰਹਿੰਦੇ ਸੀਗੇ। ਘਰ ਖਾਲੀ ਪਿਆ ਸੀਗਾ, ਕਰਾ ਲਿੱਤਾ ਗਿਆ ਸੀਗਾ ਖਾਲੀ। ਔਰ ਇਹ ਜਿਹੜੀ ਕਾਰਵਾਈ ਆ ਅੱਜ ਦੇਖਣ ਨੂੰ ਮਿਲੀ ਆ ਕਿ ਜੇਸੀਬੀ ਦੇ ਨਾਲ ਇਹ ਜਿਹੜਾ ਘਰ ਢਾਇਆ ਗਿਆ ਹੈਗਾ। ਇਹ ਤਸਵੀਰਾਂ ਮੁਕਤਸਰ ਦੇ ਪਿੰਡ ਮਦਰਸਾ ਤੋਂ ਸਾਂਝੀਆਂ ਕਰ ਰਹੇ ਸੀ। ਹੋਰ ਵੀ ਖਬਰਾਂ ਲੈ ਕੇ ਹਾਜ਼ਰ ਹੋਵਾਂਗੇ, ਤਦ ਤੱਕ ਦਿਓ ਇਜਾਜ਼ਤ।
ਕਿਹੜੀ ਪੰਚਾਇਤ ਸੀ?
ਸਰ, ਇਹ ਨਸ਼ਾ ਤਸਕਰ ਵੀ ਨੇ। ਇਹਨਾਂ ਖਿਲਾਫ ਸਾਡੇ ਕੋਲੋਂ ਪੁਲਿਸ ਡਿਪਾਰਟਮੈਂਟ ਵੱਲੋਂ ਵੀ ਆਈ ਹੈ, ਪੰਚਾਇਤ ਨੇ ਵੀ ਸਾਨੂੰ ਮਤਾ ਪਾ ਕੇ ਦਿੱਤਾ ਵੀ ਇਹ ਨਸ਼ੇ ਦਾ ਕਾਰੋਬਾਰ ਕਰਦੇ ਆ। ਇਹਨਾਂ ਦੀ ਜਿਹੜੀ ਬਿਲਡਿੰਗ ਸੀ, ਪੰਚਾਇਤੀ ਲੈਂਡ 'ਚ ਵਿੱਚ ਉਹ ਬਣੀ ਹੋਈ ਸੀ ਤੇ ਉਹ ਅਸੀਂ ਪੰਚਾਇਤ ਵੱਲੋਂ ਸਾਨੂੰ ਮਤਾ ਪਾ ਕੇ ਕਾਰਵਾਈ ਵਾਸਤੇ ਨੋਟਿਸ ਵੀ ਦਿੱਤੇ ਗਏ ਸੀ ਤੇ ਉਹ ਅੱਜ ਅਸੀਂ ਉਠਾ ਰਹੇ ਹਾਂ। Thank you.
ਮਾਨਯੋਗ ਸੀਐਮ ਸਾਹਿਬ ਵੱਲੋਂ ਜੋ ਨਸ਼ੇ ਦੇ ਸਮਗਲਰਾਂ ਤੇ ਪੈਡਲਰਾਂ ਦੇ ਵਿਰੁੱਧ ਜੋ ਡੈਟਰੈਂਸ ਤੇ ਐਗਜ਼ੈਂਪਲਰੀ ਐਕਸ਼ਨ ਪੂਰੇ ਸਟੇਟ ਲੈਵਲ ਤੇ ਸ਼ੁਰੂ ਕੀਤਾ ਗਿਆ ਹੈ, ਉਸੀ ਲਗਾਤਾਰਤਾ ਤੇ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਡਿਸਟ੍ਰਿਕਟ Muktsar ਪੁਲਿਸ ਵੱਲੋਂ ਅੱਜ ਇੱਕ ਨਸ਼ਾ ਤਸਕਰ ਦੇ ਜੋ proceed of sale of drugs ਤੇ ਜੋ ਇੱਕ ਸਟਰਕਚਰ ਸੀ, ਉਸ ਤੇ ਕਾਰਵਾਈ ਕੀਤੀ ਜਾ ਰਹੀ ਹੈ। ਇਹ ਸਿਵਲ ਪ੍ਰਸ਼ਾਸਨ ਵੱਲੋਂ ਇੱਕ ਇਲੀਗਲ ਤਰੀਕੇ ਦੇ ਬਣਾਏ ਹੋਏ ਸਟਰਕਚਰ ਤੇ ਇੱਕ ਡਿਮੋਲੀਸ਼ਨ ਆਰਡਰ ਜੋ ਹੈ, ਉਸ ਦੀ ਐਗਜ਼ੀਕਿਊਸ਼ਨ ਹੈਗੀ ਹੈ। ਲਾਅ ਐਂਡ ਆਰਡਰ ਬਣਾਏ ਰੱਖਣ ਲਈ ਤੇ ਪਿੰਡ ਤੇ ਇੱਕ ਇਨਪੁਟ ਜੋ ਸੀਗੀ, ਕੋਈ ਲਾਅ ਐਂਡ ਆਰਡਰ ਤੇ ਕੋਈ ਇੱਥੇ ਮਾਹੌਲ ਖਰਾਬ ਨਾ ਹੋ, ਇਸ ਦੇ ਲਈ ਪੁਲਿਸ ਦੀ ਐਡਿਕੁਏਟ ਡਿਪਲੋਇਮੈਂਟ ਕੀਤੀ ਗਈ ਹੈ। ਤੇ ਇਸ ਜੋ ਸਟਰਕਚਰ ਦੇ ਬਾਰੇ ਮੈਂ ਕਹਿਣਾ ਚਾਹਾਂਗਾ, ਜੋ ਇਹ ਸਰਬਜੀਤ ਸਿੰਘ ਉਰਫ ਗੱਗੂ ਹੈਗਾ, ਇਸ ਤੇ ਪਹਿਲਾਂ ਵੀ ਐਨਡੀਪੀਐਸ ਦੇ ਪਰਚੇ ਹੈਗੇ ਦੋ। ਇਸ ਦੇ ਬ੍ਰਦਰ ਤੇ ਤੇ ਇਸ ਦੇ ਫਾਦਰ ਤੇ ਵੀ ਪਹਿਲਾਂ ਜੋ ਹੈ ਐਨਡੀਪੀਐਸ ਦੇ ਪਰਚੇ।
ਤੋ ਇਸ ਮੁਹਿੰਮ ਤੇ ਮੈਂ ਇਹੀ ਕਹਿਣਾ ਚਾਹਾਂਗਾ ਕਿ ਜੋ ਵੀ ਕੋਈ proceed of sale of drugs ਤੇ ਕੋਈ ਬਿਲਡਿੰਗ, ਕੋਈ ਸਟਰਕਚਰ ਬਣਾਉਂਦਾ ਹੈਗਾ, ਤਾਂ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਤੋ ਇਹ ਪੰਚਾਇਤੀ ਤੌਰ ਤੇ ਵੀ ਜੋ ਸਰਪੰਚ ਸਾਹਿਬ ਹੈਗੇ, ਉਹਨਾਂ ਨੇ ਦੱਸਿਆ ਕਿ ਇਹ ਪੰਚਾਇਤੀ ਸ਼ਾਮਲਾਟ ਥਾਂ ਸੀਗੀ ਤੇ ਇੱਥੇ ਇਹਨਾਂ ਨੇ ਇਲੀਗਲ ਤਰੀਕੇ ਦੇ ਸਟਰਕਚਰ ਬਣਾਇਆ ਹੋਇਆ ਸੀਗਾ। ਤੋ ਅੱਜ ਇਹ ਐਗਜ਼ੀਕਿਊਟ ਕੀਤਾ ਜਾ ਰਿਹਾ ਹੈ ਐਕਸ਼ਨ।
ਉਹ ਚੁੱਪ ਕਰੋ ਯਾਰ।
ਅਹ ਕੀ ਲੱਗਦਾ ਕਿ ਇਹ ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਹੈਗੀ ਹੈ ਜਾਂ ਪੰਚਾਇਤੀ ਵਿਭਾਗ ਦੀ?
ਨਹੀਂ, ਦੇਖੋ, ਜੋ ਕਾਰਵਾਈ ਜਿਹੜੀ ਹੈਗੀ ਕਾਨੂੰਨੀ ਤੌਰ ਤੇ, ਉਹ ਡਿਮੋਲੀਸ਼ਨ ਆਫ ਜੋ ਸਟਰਕਚਰ ਹੈਗਾ, ਉਹ ਬੀਡੀਪੀਓ ਦੇ ਲੈਵਲ ਤੇ ਉਹ ਹੈਗਾ। ਪੁਲਿਸ ਇਸ ਨੂੰ ਐਗਜ਼ੀਕਿਊਟ ਕਰਾਉਣ ਨੂੰ ਇੱਕ ਲਾਅ ਐਂਡ ਆਰਡਰ ਪੱਖੋਂ ਜੋ ਹੈਲਪ ਕਰ ਰਹੀ ਹੈਗੀ।
ਕਿਸ ਤਰ੍ਹਾਂ ਦਾ ਮੈਸੇਜ ਦਿਓਗੇ ਵੀ ਜਿਹੜੇ ਹੋਰ ਵੀ ਨਸ਼ਾ ਤਸਕਰ ਹੈਗੇ ਆ, ਵੀ ਜਿਹੜਾ ਕਿ ਐਸੇ ਤਰ੍ਹਾਂ ਦਾ ਵਤੀਰਾ ਕੀਤਾ ਜਾਊਗਾ ਜੇਕਰ ਉਹ ਬਾਜ਼ ਨਾ ਆਏ?
ਇਸ 'ਚ ਕਲੀਅਰ ਇੰਸਟਰਕਸ਼ਨਸ ਹੈਗੇ ਕਿ ਜੋ ਵੀ ਕੋਈ ਨਸ਼ਾ ਤਸਕਰ ਕੋਈ proceed of sale of drugs ਤੇ ਕੋਈ ਬਿਲਡਿੰਗ, ਕੋਈ ਸਟਰਕਚਰ ਬਣਾ ਕੇ ਰੱਖਿਆ ਹੈ ਤੇ ਬਾਕੀ ਸਾਰੇ ਇਸ ਚੀਜ਼ ਨੂੰ ਵੈਰੀਫਾਈ ਕਰਦੇ ਹੈਗੇ ਤੇ ਉਸ ਤੇ ਐਗਜ਼ੈਂਪਲਰੀ ਤੇ ਡੈਟਰੈਂਟ ਐਕਸ਼ਨ ਲਿਆ ਜਾਊਗਾ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ।
ਜ਼ਿਲ੍ਹੇ 'ਚ ਹੋਰ ਵੀ ਕੋਈ ਹੈਗੇ?
ਸਰ, ਇਹਨਾਂ ਤੇ ਕਿੰਨੇ ਕਿੰਨੇ ਪਰਚੇ ਦਰਜ ਆ ਇਹਨਾਂ ਤੇ ਸਰ?
ਇਹ ਇਹਨਾਂ ਤੇ ਫੈਮਿਲੀ ਤੇ ਇਹਨਾਂ ਦੇ ਫਾਦਰ ਤੇ ਬ੍ਰਦਰ ਮਿਲਾ ਕੇ ਟੋਟਲ ਪੰਜ ਪਰਚੇ ਹੈਗੇ ਤੇ ਇਸ 'ਚ ਗੋਲੀਆਂ ਦੀ ਕਾਫੀ ਪਿੱਛੇ ਰਿਕਵਰੀ ਹੋਈ ਸੀ ਇਹਨਾਂ ਦੇ ਜੋ ਪੁਰਾਣੇ ਪਰਚਿਆਂ ਤੇ ਜੀ।
ਜ਼ਿਲ੍ਹੇ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਕੋਈ ਹੋਰ ਵੀ ਤਸਕਰ ਹੈਗਾ ਜਿਨ੍ਹਾਂ ਦੇ ਵਿਰੁੱਧ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਵੱਖ-ਵੱਖ ਡਿਸਟ੍ਰਿਕਟਸ ਤੇ ਵੱਖ-ਵੱਖ ਜੋ ਹੈਗੇ ਇਸ ਤਰ੍ਹਾਂ ਦੇ ਸਟਰਕਚਰਸ ਜੋ ਆਇਡੈਂਟੀਫਾਈ ਕੀਤੇ ਜਾ ਰਹੇ ਨੇ, ਤਾਂ ਡਿਸਟ੍ਰਿਕਟ Muktsar ਤੇ ਵੀ ਇਹ ਕਾਰਵਾਈ ਜੋ ਹੈ ਚੱਲ ਰਹੀ ਹੈਗੀ।
ਸਰ, ਇਹ ਕਹਿੰਦੇ ਆ ਵੀ ਜਿਹੜੇ ਹੋਰ ਵੀ ਬੜੇ ਲੋਕ ਸ਼ਾਮਲਾਟ ਜ਼ਮੀਨਾਂ ਤੇ ਬੈਠੇ ਆ, ਕੀ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਊਗੀ?
ਨਹੀਂ, ਦੇਖੋ, ਇਹ ਤੋਂ ਵੈਰੀਫਿਕੇਸ਼ਨ ਪ੍ਰੋਸੈਸ ਹੈਗਾ, ਵੈਰੀਫਾਈ ਕਰਕੇ ਸਾਰੀ ਚੀਜ਼ ਜੋ ਵੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਊਗੀ।
ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈਗੀ ਗੀ, ਉਹਦੇ ਤਹਿਤ ਇਹ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ। ਡੀਐਸਪੀ ਸਾਹਿਬ ਨੇ ਦੱਸਿਆ ਕਿ ਇਹਨਾਂ ਦੇ ਉੱਤੇ ਪੰਜ ਪਰਚੇ ਨਸ਼ਿਆਂ ਦੇ ਸੀਗੇ, ਇਸ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ।
ਦੂਸਰੇ ਪਾਸੇ ਇਹ ਵੀ ਕਿਹਾ ਜਾ ਰਿਹਾ ਹੈਗਾ, ਪੰਚਾਇਤ ਵੱਲੋਂ ਮਤਾ ਪਾਇਆ ਗਿਆ ਹੈਗਾ, ਨਜਾਇਜ਼ ਜਿਹੜਾ ਮਕਾਨ ਉਸਾਰਿਆ ਗਿਆ ਸੀਗਾ, ਪੰਚਾਇਤੀ ਮਤੇ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ।
ਉਹ ਤੁਸੀਂ ਬੀਡੀਪੀਓ ਸਾਹਿਬ ਖੜੇ ਹੈਗੇ, ਉਹਨਾਂ ਤੋਂ ਪਤਾ ਕਰ ਸਕਦੇ ਹੋ।
ਤੁਹਾਡੇ ਜਿਹੜੇ ਕਿੰਨੇ ਪਰਚੇ, ਕਿੰਨੇ ਦੱਸੇ ਗਏ?
ਡੀਐਸਪੀ ਸਾਹਿਬ ਨੇ ਹੁਣੇ ਹੀ ਦੱਸਿਆ, ਪੰਜ ਪਰਚੇ ਦੱਸੇ।
ਹਾਂਜੀ।